ਕਿਉਂਕਿ ਕਰਮਚਾਰੀਆਂ ਨੂੰ ਇਹ ਏਰੀਅਰ ਸਾਲ ਦੋ ਹਜ਼ਾਰ ਸੋਲਾਂ, ਦੋ ਹਜ਼ਾਰ ਸਤਾਰਾਂ ਪੰਦਰਾਂ ਕਿਸ਼ਤਾਂ ਵਿੱਚ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਕੀਤਾ ਜਾਵੇਗਾ। ਇਸ ਤਰ੍ਹਾਂ ਹੀ ਸਾਲ ਦੋ ਹਜ਼ਾਰ ਅਠਾਰਾਂ, ਦੋ ਹਜ਼ਾਰ ਉੱਨੀ ਦਾ ਪੇ ਕਮਿਸ਼ਨ ਦਾ ਏਰੀਅਰ ਅਠਾਰਾਂ ਕਿਸ਼ਤਾਂ ਵਿੱਚ ਜੁਲਾਈ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋਵੇਗਾ। ਦੋ ਹਜ਼ਾਰ ਵੀਹ ਤੋਂ ਤੀਹ ਛੇ ਦੋ ਹਜ਼ਾਰ ਇੱਕੀ ਤੱਕ ਨੌਂ ਕਿਸ਼ਤਾਂ ਦੇ ਵਿੱਚ ਜਨਵਰੀ ਦੋ ਹਜ਼ਾਰ ਅਠਾਈ ਤੋਂ ਜੋ ਪੇ ਕਮਿਸ਼ਨ ਦਾ ਏਰੀਅਰ ਸ਼ੁਰੂ ਕੀਤਾ ਜਾਵੇਗਾ। ਪਰ ਇਹ ਬੜੀ ਹਾਸੋਹੀਣ ਗੱਲ ਹੈ ਕਿ ਅਲੱਗ-ਅਲੱਗ ਉਮਰ ਦੇ ਵਿੱਚ ਅਲੱਗ-ਅਲੱਗ ਪੇ ਕਮਿਸ਼ਨ ਦਾ ਏਰੀਅਰ ਮੁਲਾਜ਼ਮਾਂ ਵਿੱਚ ਵੰਡੀਆਂ ਪਾਤੀਆਂ ਸਰਕਾਰ ਨੇ। ਜੋ ਵਰਕਿੰਗ ਮੁਲਾਜ਼ਮ ਹਨ, ਉਹਨਾਂ ਲਈ, ਜੋ ਰੈਗੂਲਰ ਮੁਲਾਜ਼ਮ ਕੰਮ ਕਰਦੇ ਹਨ, ਉਹਨਾਂ ਵਾਸਤੇ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦਾ ਏਰੀਅਰ ਡੀਏ ਸਮੇਤ ਬਾਰਾਂ ਕਿਸ਼ਤਾਂ ਵਿੱਚ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋਵੇਗਾ ਅਤੇ ਮਾਰਚ ਦੋ ਹਜ਼ਾਰ ਸਤਾਈ ਤੱਕ ਦਿੱਤਾ ਜਾਵੇਗਾ। ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਅਠਾਰਾਂ, ਦੋ ਹਜ਼ਾਰ ਉੱਨੀ, ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਇੱਕੀ ਤੱਕ, ਜੋ ਤੀਹ ਛੇ ਇੱਕੀ ਤੱਕ ਇਹੀ ਆਪਾਂ ਏਰੀਅਰ ਹੈ, ਇਹ ਚੌਵੀ ਕਿਸ਼ਤਾਂ ਵਿੱਚ ਅਪ੍ਰੈਲ ਦੋ ਹਜ਼ਾਰ ਸਤਾਈ ਤੋਂ ਮਾਰਚ ਦੋ ਹਜ਼ਾਰ ਉਨੱਤੀ ਤੱਕ ਦਿੱਤਾ ਜਾਵੇਗਾ ਡੀਏ ਸਮੇਤ। ਜੋ ਆਪਾਂ ਗੱਲ ਕੀਤੀ ਆ, ਡੀਏ ਸਮੇਤ ਉਹਨਾਂ ਨੂੰ ਏਰੀਅਰ ਮਿਲੇਗਾ, ਪਰ ਏਰੀਅਰ ਦੇਣ ਪਿੱਛੇ ਜੋ ਸਰਕਾਰ ਬਹੁਤ ਹੀ ਲੇਟ ਕਰਦਾ ਹੈ। ਚਾਹੀਦਾ ਤਾਂ ਇਹ ਸਰਕਾਰ ਨੂੰ ਕਿ ਸਾਢੇ ਪੰਜ ਸਾਲ ਦਾ ਏਰੀਅਰ ਮੁਲਾਜ਼ਮਾਂ ਨੂੰ ਇੱਕ ਜਾਂ ਦੋ ਕਿਸ਼ਤਾਂ ਦਿੱਤਾ ਜਾਂਦਾ ਹੈ। ਜੋ ਪਚਾਸੀ ਸਾਲ ਤੋਂ ਉਮਰ ਦੇ ਵੱਧ ਕਰਮਚਾਰੀ ਆ, ਉਹਨਾਂ ਨੂੰ ਏਰੀਅਰ ਤਿੰਨ ਕਿਸ਼ਤਾਂ ਦੇਣਾ ਹੈ, ਉਹ ਬਹੁਤ ਘੱਟ ਕਰਮਚਾਰੀ ਹਨ। ਪਰ ਸਰਕਾਰ ਨੇ ਮੁਲਾਜ਼ਮਾਂ ਦੇ ਵਿੱਚ ਵੰਡੀਆਂ ਪਾ ਦਿੱਤੀਆਂ ਹਨ। ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਸਤਾਰਾਂ ਛੇ ਦੋ ਹਜ਼ਾਰ ਵੀਹ ਵਾਲਿਆਂ ਨੂੰ ਛੇਵਾਂ ਪੇ ਲਾਗੂ ਕੀਤਾ ਜਾਵੇ, ਕਿਉਂਕਿ ਸੁਪਰੀਮ ਕੋਰਟ ਨੇ ਮੁਲਾਜ਼ਮ ਹੱਕ ਵਿੱਚ ਫੈਸਲਾ ਕਰਤਾ ਹੈ। ਦੂਜੇ ਪਾਸੇ ਪੁਰਾਣੀ ਪੈਨਸ਼ਨ ਬਹਾਲ ਕਰਨ ਵਾਸਤੇ ਸਰਕਾਰ ਨੇ ਜੋ ਦੋ ਹਜ਼ਾਰ ਬਾਈ ਦੇ ਵਿੱਚ ਨੋਟੀਫਿਕੇਸ਼ਨ ਕੀਤਾ ਸੀ, ਪਰ ਸਰਕਾਰ ਵੱਲੋਂ ਅਜੇ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ, ਲਾਗੂ ਨਹੀਂ ਕੀਤੀ ਗਈ, ਜਿਸ ਕਰਕੇ ਮੁਲਾਜ਼ਮ ਆਗੂ ਜਸਵੀਰ ਸਿੰਘ ਤਲਵਾੜਾ ਨੇ ਕਿਹਾ ਕਿ ਜੇਕਰ ਸਰਕਾਰ ਨੇ ਪੁਰਾਣੀ ਪੈਨਸ਼ਨ ਬਹਾਲ ਨਾ ਕੀਤੀ ਤਾਂ ਪੰਜਾਬ ਦੇ ਹਾਲਾਤ ਦਿੱਲੀ ਵਾਲੇ ਬਣਨਗੇ, ਦੋ ਹਜ਼ਾਰ ਸਤਾਈ ਤੱਕ ਪੰਜਾਬ ਦੇ ਹਾਲਾਤ ਦਿੱਲੀ ਵਾਲੇ ਬਣਨਗੇ, ਉਹਨਾਂ ਨੇ ਕਹਿ ਦਿੱਤਾ ਹੈ। ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ, ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਖਾਲੀ ਪਈਆਂ ਅਸਾਮੀਆਂ ਜਲਦੀ ਭਰੀਆਂ ਜਾਣ ਅਤੇ ਪੇ ਕਮਿਸ਼ਨ ਦਾ ਏਰੀਅਰ ਇੱਕ ਜਾਂ ਦੋ ਕਿਸ਼ਤਾਂ ਦਿੱਤਾ ਜਾਵੇ। ਜਿਸ ਤਰ੍ਹਾਂ ਕੇਂਦਰ ਸਰਕਾਰ ਡੀਏ ਤਰਵੰਜਾ ਪਰਸੈਂਟ ਆ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਡੀਏ ਜੋ ਬਿਆਲੀ ਪਰਸੈਂਟ ਆ। ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਮੀਟਿੰਗ ਕਰਕੇ ਪੰਜਾਬ ਦੇ ਮੁਲਾਜ਼ਮ ਡੀਏ ਦੇ ਵਿੱਚ ਗਿਆਰਾਂ ਪਰਸੈਂਟ ਵਾਧਾ ਕਰਨ। ਕੇਂਦਰ ਸਰਕਾਰ ਦਾ ਡੀਏ ਆਉਣ ਵਾਲੇ ਸਮੇਂ ਵਿੱਚ ਤਿੰਨ ਪਰਸੈਂਟ ਹੋਰ ਵੱਧ ਸਕਦਾ ਹੈ ਜੀ। ਇਹ ਆਸ ਕੀਤੀ ਸਕਦੀ ਆ। ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦੇ ਪੈਨਸ਼ਨ ਦਾ ਏਰੀਅਰ ਜੋ ਡੀਏ ਹੈ, ਉਹ ਤਰਵੰਜਾ ਪਰਸੈਂਟ ਤੋਂ ਵੱਧ ਕੇ ਛਪੰਜਾ ਪਰਸੈਂਟ ਹੋ ਸਕਦਾ ਹੈ ਜੀ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।